ਆਹ ਉਰੇ ਗੈਪ ਪੈ ਜਾਂਦਾ, ਜਿਹੜੀ ਮਗਲੈਲ ਦੀ ਸਪਲਾਈ ਹੁੰਦੀ ਹੈ ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਉਹਦੇ ਕਾਰਨ ਜਿਹੜਾ ਮੋਟਰਸਾਈਕਲ ਦੀ ਆਵਾਜ਼ ਹੈ ਬਾਅਦ ਦੇ ਵਿੱਚ ਖਰਾਬ ਹੋ ਜਾਂਦੀ ਹੈ। ਇਹ ਪੰਪ ਨੂੰ ਆਪਾਂ ਫਿਟਿੰਗ ਕਰਾਂਗੇ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਅੱਜ ਦਿੰਦੇ ਹਾਂ ਜਾਣਕਾਰੀ, ਜਿਵੇਂ ਕਿ ਅੱਜ ਇਹ ਨਵਾਂ ਮੋਟਰਸਾਈਕਲ ਅਸੀਂ ਫਿੱਟ ਕਰ ਰਹੇ ਹਾਂ ਤੇ ਜਿਹੜੇ ਇਹਦੇ ਪੰਪ ਹੁੰਦੇ ਨੇ ਉਹ ਆਪਾਂ ਕਿਵੇਂ ਰਿਪੇਅਰ ਕਰ ਸਕਦੇ, ਕਿਵੇਂ ਚੈੱਕ ਕਰ ਸਕਦੇ ਹਾਂ। ਜਿਵੇਂ ਕਿ ਓਰੀਜਨਲ ਪੰਪ ਹੈ ਹੀਰੋ ਹਾਂਡੇ ਦਾ, ਆ ਦੇਖ ਸਕਦੇ ਹੋ, ਉੱਪਰ ਨੰਬਰ ਵੀ ਦੇਖ ਸਕਦੇ ਹੋ, ਆ ਲੋਗੋ ਵੀ ਚੈੱਕ ਕਰ ਸਕਦੇ ਹੋ ਬਈ, ਜਿਹੜਾ ਇਹਦਾ ਲੋਗੋ ਆ ਵੀ ਚੈੱਕ ਕਰ ਸਕਦੇ ਹੋ। ਇਹ ਓਰੀਜਨਲ ਪੰਪ ਹੈ ਹੀਰੋ ਹਾਂਡੇ ਦਾ। ਆਪਾਂ ਇੰਜਣ ਕਰਾਉਣ ਤੋਂ ਬਾਅਦ ਕੀ ਕਰਦੇ ਹਾਂ, ਪੰਪ ਹੁੰਦਾ ਜਿਹੜਾ ਉਹਨੂੰ ਇਸ ਤਰ੍ਹਾਂ ਹੀ ਫਿਟਨੈਸ ਕਰ ਦਿੰਦੇ ਹਾਂ। ਤੇ ਅੱਜ ਪੰਪ ਦੇ ਖਾਸ ਰਾਜ਼ ਦੱਸਾਂਗੇ ਜਿਹੜਾ ਤੁਹਾਡੇ ਮੋਟਰਸਾਈਕਲ ਦੀ ਆਵਾਜ਼ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਰੱਖਦਾ ਹੈ। ਨਹੀਂ ਕੀ ਹੁੰਦਾ, ਮੋਟਰਸਾਈਕਲ ਦੀ ਜਿਹੜੀ ਆਵਾਜ਼ ਹੁੰਦੀ ਹੈ ਆਪਾਂ ਚਲਾਉਣ ਤੋਂ ਬਾਅਦ ਆ ਉਹ ਆਵਾਜ਼ ਚੇਂਜ ਹੋ ਜਾਂਦੀ ਹੈ। ਜਿਵੇਂ ਕਹਿੰਦੇ ਆ ਗਰਮ ਕਰਕੇ ਯਾਰ ਟਾਈਮਿੰਗ ਚੇਨ ਦੀ ਆਵਾਜ਼ ਆਉਣ ਲੱਗ ਗਿਆ, ਟੈਪਟਾਂ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਉਹ ਚੀਜ਼ ਵਾਸਤੇ ਇਹ ਪੰਪ ਦਾ ਕੰਮ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ ਤਾਂ ਛੋਟੀ ਲੱਗਦੀ ਹੈ ਪਰ ਇਹਦਾ ਕੰਮ ਬਹੁਤ ਵੱਡਾ ਹੈ। ਇਹਨੂੰ ਤੁਸੀਂ ਰਿਪੇਅਰ ਕਿਵੇਂ ਕਰਨਾ ਹੈ ਇੰਜਣ ਕਰਾਉਣ ਸਮੇਂ, ਇਹਨੂੰ ਜ਼ਰੂਰ ਤੁਸੀਂ ਇਹ ਕੰਮ ਕਰਨਾ ਜਿਹੜਾ ਅਸੀਂ ਦੱਸਣ ਜਾ ਰਹੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇਹਦਾ ਫੇਸ ਚੈੱਕ ਕਰਨਾ ਹੈ। ਜਿਹੜਾ ਇਹਦੇ ਵਿਚਲਾ ਫੇਸ ਹੁੰਦਾ ਹੈ ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਹੈ, ਖੁਲਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਤੇ ਇੱਕ ਇਹਦੇ ਉੱਪਰ ਜਿਹੜੀ ਇਸ ਤਰ੍ਹਾਂ ਦੀ ਪੱਤੀ ਹੁੰਦੀ ਹੈ, ਇਹ ਪੱਤੀ ਲੱਗੀ ਹੁੰਦੀ ਹੈ ਉੱਪਰ, ਇਹਦੇ ਜਿਹੜੀ ਪੱਤੀ ਹੁੰਦੀ ਹੈ ਉਹ ਉੱਪਰ ਲੱਗੀ ਹੁੰਦੀ ਹੈ। ਬਹੁਤ ਮਕੈਨਿਕ ਕੀ ਕਰਦੇ ਨੇ, ਉਹਨੂੰ ਖੋਲਦੇ ਨੇ ਤੇ ਜੈਨ ਵਗੈਰਾ ਪਾ ਕੇ ਉਦਾਂ ਹੀ ਫਿੱਟ ਕਰ ਦਿੰਦੇ ਨੇ, ਪਰ ਤੁਸੀਂ ਇਹ ਕੰਮ ਕਦੇ ਨਹੀਂ ਕਰਨਾ, ਕਿਉਂਕਿ ਜਿਹੜੀ ਸਪਲਾਈ ਹੈ ਮਗਲੈਲ ਦੀ ਇਹ ਬਹੁਤ ਘੱਟ ਰਹੂਗੀ। ਆਇਓ ਫਿਰ ਤੁਹਾਨੂੰ ਜਿਹੜਾ ਸਕੇਲ ਹੈ ਇਹਦੇ ਨਾਲ ਤੁਸੀਂ ਕੀ ਕਰਨਾ, ਇਸ ਤਰ੍ਹਾਂ ਚੈੱਕ ਕਰਨਾ ਇਹਨੂੰ, ਇਸ ਤਰ੍ਹਾਂ ਚੈੱਕ ਕਰਨਾ। ਇਹ ਚੈੱਕ ਆਪਾਂ ਕੀ ਕਰ ਰਹੇ ਹਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਕਈ ਵਾਰ ਨਾ ਪੰਪ ਇੰਜਣ ਦੇ ਪਾਉਣ ਸਮੇਂ ਇਹਨੂੰ ਇੰਜਣ ਦੇ ਵਿੱਚ ਪਾ ਦਿੰਦੇ ਆ ਤੇ ਇਹ ਗਰਾਰੀ ਫਿੱਟ ਨਹੀਂ ਆਉਂਦੀ, ਜਿਹੜਾ ਪੰਪ ਦਾ ਸਾਈਜ਼ ਹੁੰਦਾ ਉੱਪਰ ਚਲਾ ਜਾਂਦਾ। ਉੱਪਰ ਚਲੇ ਜਾਣ ਦੇ ਕਾਰਨ ਆਹ ਦੇਖੋ, ਇੱਕ ਵਾਰੀ ਧਿਆਨ ਨਾਲ ਦੇਖੋ, ਜਿਹੜਾ ਮਤਲਬ ਕਿ ਆਹ ਗੈਪ ਹੁੰਦਾ ਉਰੇ, ਉਰੇ ਗੈਪ ਪੈ ਜਾਂਦਾ ਜੀ, ਆਹ ਉਰੇ ਗੈਪ ਪੈ ਜਾਂਦਾ। ਜਿਹੜੀ ਮਗਲੈਲ ਦੀ ਸਪਲਾਈ ਹੁੰਦੀ ਹੈ ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ, ਉਹਦੇ ਕਾਰਨ ਜਿਹੜਾ ਮੋਟਰਸਾਈਕਲ ਦੀ ਆਵਾਜ਼ ਹੈ ਬਾਅਦ ਦੇ ਵਿੱਚ ਖਰਾਬ ਹੋ ਜਾਂਦੀ ਹੈ। ਇਹ ਪੰਪ ਨੂੰ ਆਪਾਂ ਫਿਟਿੰਗ ਕਰਾਂਗੇ ਤੇ ਫਿਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ ਜੀ। ਤੇ ਆਪਾਂ ਇਹ ਜਿਹੜੀ ਇਹਦੀ ਪਿੰਨ ਹੈ ਉਹ ਪਾਤੀ, ਪੰਪ ਦੀ ਰੂਟਰ ਹੈ ਜਿਹੜਾ ਉਹ ਵੀ ਆਪਾਂ ਕਰਾਂਗੇ ਫਿੱਟ ਇਹਦੇ ਵਿੱਚ, ਠੀਕ ਹੈ ਜੀ। ਦੇਖ ਸਕਦੇ ਹੋ, ਇੱਕ ਇਹਦੇ ਉੱਪਰ ਟਾਈਮਿੰਗ ਦਿੱਤਾ ਹੁੰਦਾ ਆ, ਦੇਖੋ ਜੀ ਜਿਹੜਾ ਟਾਈਮ ਹੈ ਇਹਦੇ ਉੱਪਰ ਦਿੱਤਾ ਹੈ, ਆ ਇਹਦਾ ਵੀ ਦੇਖ ਸਕਦੇ ਹੋ, ਇਹ ਵੀ ਦੇਖ, ਇਹ ਪਾਉਣਾ ਬਹੁਤ ਜ਼ਰੂਰੀ ਹੈ, ਜਿਹੜੀ ਜਗ੍ਹਾ ਉਸ ਜਗ੍ਹਾ ਤੇ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਉਰਾਂ ਪਰਾਂ ਪਾ ਦਿੰਦੇ ਛੇਤੀ ਫਿਟਨੈਸ ਨਹੀਂ ਹੁੰਦਾ। ਆ ਦੇਖੋ ਜੀ, ਇਸ ਤਰ੍ਹਾਂ ਚੈੱਕ ਕਰਨਾ, ਠੀਕ ਹੈ ਜੀ। ਜੇ ਇਹਦੇ ਉੱਪਰ ਕੋਈ ਜ਼ਿਆਦਾ ਸਕ੍ਰੈਚ ਨਾ ਤੁਸੀਂ ਪੰਪ ਨੂੰ ਚੇਂਜ ਕਰ ਦੇਣਾ ਜੀ। ਪੰਪ ਦੇ ਵਿੱਚ ਇਸ ਤਰ੍ਹਾਂ ਰੂਟਰ ਦੇ ਵਿੱਚ ਕੋਈ ਪਲੇ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਰ ਜਿਹੜੀ ਮਗਲੈਲ ਦੀ ਸਪਲਾਈ ਹੈ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਹੋਊਗੀ। ਇਸ ਤਰ੍ਹਾਂ ਦੇ ਜਿਹੜੇ ਜੈਨ ਹੁੰਦੇ ਨੇ ਇਹ ਤੁਸੀਂ ਪਾਉਣੇ ਨਵੇਂ, ਹਮੇਸ਼ਾ ਇਹਦੇ ਵਿੱਚ ਨਵੇਂ ਜੈਨ ਪਾਉਣੇ ਨੇ। ਆਪਾਂ ਇਹਦੇ ਵਿੱਚ ਜੈਨ ਨਵੇਂ ਪਾਵਾਂਗੇ, ਕਿਉਂਕਿ ਜਿਹੜੀ ਇਹਦੀ ਹਵਾ ਹੈ ਜਾਂ ਮਗਲੈਲ ਹੈ ਉਹ ਬਾਹਰ ਨਾ ਆਵੇ, ਪੂਰਾ ਪ੍ਰੋਪਰ ਤਰੀਕੇ ਨਾਲ ਰਹੇ। ਆਪਾਂ ਲਾ ਦਾਂਗੇ ਇਹਨੂੰ, ਲਾ ਕੇ ਇਹਦੇ ਉੱਪਰ ਜਿਹੜੇ ਨਟ ਬੋਲਟ ਹੁੰਦੇ ਨੇ ਉਹ ਆਪਾਂ ਕਰਾਂਗੇ ਫਿੱਟ।
ਆਪਾਂ ਜੈਨ ਲਾ ਕੇ ਇਹਦੇ ਨਟ ਬੋਲਟ ਲਾ ਦਾਂਗੇ, ਠੀਕ ਹੈ ਜੀ। ਇਹਨੂੰ ਸਹੀ ਤਰੀਕਾ ਦੱਸਾਂਗੇ, ਜੇ ਇਹ ਕੰਮ ਸਹੀ ਕਰਦਾ ਹੈ ਜਾਂ ਨਹੀਂ ਕਰਦਾ, ਤੁਹਾਨੂੰ ਉਹ ਤਰੀਕਾ ਦੱਸਦੇ ਆ। ਲਾਸਟ ਵਾਰੀ ਹੈ ਇਹ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਨਾ ਜਿਹੜਾ ਮੋਟਰਸਾਈਕਲ ਦੀ ਆਵਾਜ਼ ਆ ਹਰੇਕ ਬਾਈ ਦੀ ਪੂਰੀ ਓਕੇ ਰਹੂਗੀ, ਕਿਉਂਕਿ ਕੰਮ ਜਿੱਥੋਂ ਮਰਜ਼ੀ ਕਰਾਵੇ ਉਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਟਣਾ ਟਣ ਚੱਲੇ, ਕਿਸੇ ਵੀਰ ਦੇ ਪੈਸੇ ਨਾ ਖਰਾਬ ਹੋਣ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਜਰੂਰ ਬਾਈ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ ਨਾ। ਆਇਓ ਤੁਹਾਨੂੰ ਹੁਣ ਚੈੱਕ ਕਰਨ ਦਾ ਤਰੀਕਾ ਦੱਸਾਂਗੇ ਵੀ ਇਹਨੂੰ ਚੈੱਕ ਕਿਵੇਂ ਕੀਤਾ ਜਾਂਦਾ। ਇਹਨੂੰ ਆਪਾਂ ਟਾਈਟ ਕਰ ਦਾਂਗੇ ਇੱਕ ਵਾਰੀ ਓਕੇ ਕਰਕੇ, ਤੇ ਇਹਨੂੰ ਆਪਾਂ ਚੈੱਕ ਕਰਾਂਗੇ ਵੀ ਚੈੱਕ ਕੀਤਾ ਕਿਵੇਂ ਕੀਤਾ ਜਾਂਦਾ। ਲੈ ਪੰਪ ਹੋ ਗਿਆ ਓਕੇ ਆਪਣਾ, ਠੀਕ ਹੈ ਜੀ। ਘੁਮਾ ਕੇ ਦੇਖਦੇ ਆ, ਟਣਾ ਟਣਾ। ਹੁਣ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ ਵੀ ਕਿਵੇਂ ਚੈੱਕ ਹੁੰਦਾ। ਲੈ ਹੁਣ ਤੁਹਾਨੂੰ ਚੈੱਕ ਕਰਕੇ ਦੱਸੀਏ, ਤੇ ਇਹਦੇ ਵਿੱਚ ਹੈਗਾ ਜੀ ਪੈਟਰੋਲ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪੈਟਰੋਲ ਨੂੰ ਕੀ ਕਰਨਾ ਤੁਸੀਂ ਨਾ, ਦੋ ਚਾਰ ਤੁਪਕੇ ਇਹਦੇ ਵਿੱਚ ਪਾਉਣਾ ਹੈ। ਐਦਾਂ ਨਾ ਹੋਵੇ ਕਿਤੇ ਬਾਹਰ ਡੁੱਲੀਏ ਤੇ ਬਾਹਰਲਾ ਪੈਟਰੋਲ ਨਹੀਂ, ਤੁਸੀਂ ਉਰੋਂ ਚੈੱਕ ਕਰਨਾ ਵੀ ਪੈਟਰੋਲ ਬਾਹਰ ਤਾਂ ਨਹੀਂ ਆ ਰਿਹਾ। ਐ ਪ੍ਰੋਪਰ ਤਰੀਕੇ ਨਾਲ ਸਹੀ ਹੋਣਾ ਚਾਹੀਦਾ ਹੈ। ਜੇ ਇੱਥੋਂ ਦੀ ਪੈਟਰੋਲ ਲੀਕ ਹੋ ਗਿਆ, ਸਮਝ ਲਓ ਜਿਹੜਾ ਇਹਦਾ ਪ੍ਰੈਸ਼ਰ ਹੈ ਉਹ ਘਟ ਜਾਣਾ ਹੈ, ਜਿਹੜਾ ਪੈਟਰੋਲ ਹੈ ਉਹ ਘਟ ਜਾਣਾ ਹੈ, ਕਿਉਂਕਿ ਇਹਨੇ ਮਗਲੈਲ ਜੇ ਪਾ ਕੇ ਚੈੱਕ ਕਰਾਂਗੇ ਤਾਂ ਗਾੜਾ ਹੁੰਦਾ, ਮਗਲੈਲ ਨੇ ਟਾਈਮ ਲਾਣਾ, ਪੈਟਰੋਲ ਨਾਲ ਪ੍ਰੋਪਰ ਤਰੀਕੇ ਨਾਲ ਚੈੱਕ ਹੋ ਜਾਂਦਾ। ਹੁਣ ਇਹ ਪੰਪ ਸੌ ਪਰਸੈਂਟ ਵਰਕ ਕਰੂਗਾ ਬਈ, ਐਂ ਚੱਲੂ ਗੋਲੀ ਵਾਂਗੂ। ਮੋਟਰਸਾਈਕਲ ਨੂੰ ਭਾਵੇਂ ਸੌ ਦੀ ਸਪੀਡ ਤੇ ਚਲਾ ਲਿਓ, ਪਰ ਜਿਹੜਾ ਇਹਦਾ ਸਾਊਂਡ ਹੈ ਕੋਕਾ ਰਹੂ ਜਮਾ। ਮਗਲੈਲ ਪਤਲਾ ਰਹੇ ਗਾੜਾ ਰਹੇ ਕੋਈ ਚੱਕਰ ਨਹੀਂ, ਕਿਉਂਕਿ ਸਪਲਾਈ ਪੂਰੀ ਹੋਣੀ ਚਾਹੀਦੀ ਹੈ, ਨਾ ਮੋਟਰਸਾਈਕਲ ਜਾਮ ਹੋਵੇ। ਕਹਿ ਦਿੰਦੇ ਨੇ ਵੀ ਇੰਜਣ ਕਰਾ ਕੇ ਮੋਟਰਸਾਈਕਲ ਸੀਜ਼ ਹੋ ਜਾਂਦਾ ਹੈ, ਐਦਾਂ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਜੇ ਪੰਪ ਇਹਦਾ ਸਹੀ ਚੱਲਦਾ। ਲੈ ਵੀਡੀਓ ਵਧੀਆ ਲੱਗਦੀ ਨੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ। ਅਗਲੀ ਵੀਡੀਓ ਤੁਹਾਨੂੰ ਹੋਰ ਲੈ ਕੇ ਆਉਂਦੇ ਹਾਂ।